ਲੈ ਹਜੇ ਤੋਤਾ ਨਹੀਂ ਆਇਆ, ਭੈਣ ਦੀ ਛੋਲਾ ਦੇਣਾ ਅੱਧੀ ਰਾਤ ਕਰਿਆ ਹੁੰਦਾ। ਤੋਤਾ ਹੋ ਗਿਆ, ਘਰੇ ਨਹੀਂ ਵੜਿਆ। ਆਏ ਨਹੀਂ ਟਾਈਮ ਨਾਲ ਮੁਕੰਦ ਨੂੰ ਮੈਂ ਰੋਟੀ ਫੜਾ ਦਿਆਂ। ਭੈਣ ਦਾ ਖਸਮ ਕੌਲੇ ਕੱਛਦਾ ਫਿਰ ਸਾਰਾ ਦਿਨ। ਅਖੇ ਬਾਪੂ ਮੈਂ ਤਾਂ ਖੇਡਦਾ। ਖੇਡਣ ਨੂੰ ਭੈਣ ਦਾ ਲੌੜਿਆ ਤੂੰ ਜਿੱਤੇਗਾ ਤਗਮੇ ਦਾ ਤਾਂ। ਅੱਗੇ ਤਾਂ ਤਾਰ ਤੇ ਜਿੱਤ ਜਿੱਤ ਤਗਮੇ। ਤੂੰ ਘਰ ਦਾ ਕੰਮ ਕਰ ਲਿਆ ਕਰ ਸਾਰਾ ਦਿਨ ਡਾਊਂ ਡਾਊਂ ਸਾਲਾ ਕਬੱਡੀਆਂ ਦਾ। ਤੇ ਲੱਤ ਤੜਾ ਲੇਗਾ ਇੱਥੇ ਭੈਣ ਦਿਆ ਯਾਰਾ, ਸਿਆਲ ਚ ਮੈਨੂੰ ਤੇਰਾ ਗੰਦ ਚੱਕਣਾ ਪਊਗਾ। ਜੇ ਆ ਜੇ ਤਾਂ ਵੇਲੇ ਸਿਰ ਤਾਂ ਵੀ ਲੋਟ ਆ। ਭੈਣ ਦਾ ਖਸਮ ਮੈਂ ਵੀ ਉੱਕ ਵਾਂਗੂ ਬੈਠਾ ਕੱਲਾ ਝਾਕੀ ਜਾਂਦਾ ਗਾ। ਬਾਹਰ ਤਾਂ ਭੇੜਿਆ ਸੀ ਇਹਦਾ ਕਿ ਭੈਣ ਦਾ ਲੌੜਾ ਬਾਜ ਮਾਰ ਦੂਗਾ। ਤੋਤੇ ਓਏ, ਓ ਤੋਤੇ, ਹੈਂ? ਆਇਆ ਨਹੀਂ ਹੋਣਾ ਯਾਰ, ਨਹੀਂ ਤਾਂ ਆਉਂਦਾ ਮੇਰੇ ਕੋਲੇ ਤਾਂ ਕਿਹੜਾ ਸਿੱਧਾ ਹੀ ਆਉਂਦਾ। ਕਿਤੇ ਕਹਿੰਦਾ ਰੋਟੀ ਵੀ ਨਾ ਖਾਣ ਲੱਗ ਗਿਆ ਹੋਵੇ। ਇਹ ਕਹੇ ਰੋਟੀ ਖਾ ਲਾ। ਹਾਏ, ਇਹ ਜਿਹੀ ਲੋਲਾ ਕੁੜੀ ਚੋਦਾ। ਸਾਲਾ ਕਬੱਡੀਆਂ ਦਾ। ਤੂੰ ਇੱਕ ਮੈਂਹ ਪਾਲ ਲਾ ਭੈਣ ਦਾ ਖਸਮਾ, ਨਾਲ ਦੋ ਕੱਟੀਆਂ ਰੱਖ, 3 ਸਾਲਾਂ ਚ ਉਹ ਮੈਸਾਂ ਬਣ ਜਾਣ, ਕੋਈ 10 ਰੁਪਈਏ ਵੱਟ ਕੇ ਜੇਬ ਚ ਪੈ ਗਏ, ਕੋਈ ਹੱਥ ਲੱਗਦੇ ਹੋ ਜਾਣ ਪੈਸੇ। ਤੋਤਿਆ ਓਏ, ਓ ਤੋਤਿਆ, ਓਏ ਆ ਜਾ ਭੈਣ ਦੀ ਛੋਲਾ ਦੇਣਿਆ, ਮੈਂ ਵੀ ਬੈਠਾ ਕੁੰਗੜੀ ਜਾਨਾ।
ਉਹ ਬੜਾ ਯਾਰ, ਇਹ ਪਾਣੀ ਵੀ ਨਹੀਂ ਹੈਗਾ ਯਾਰ, ਅੱਧ ਵਿਚਾਲਾ ਜਿਹਾ ਹੋ ਗਿਆ ਕੰਮ ਦਾ। ਤਾਂ ਛੱਡ ਪਰੇ, ਕੱਪੜੇ ਕੁਪੜੇ ਨਾਲ ਪੂੰਝ ਲਾਂਗੇ ਯਾਰ। ਉਹ ਬਾਪੂ ਗਾਲਾਂ ਕੱਢਦਾ ਹੋਊ, ਅੱਧੀ ਰਾਤ ਹੋ ਗਈ ਹਨਾ। ਚੱਲੀਏ ਯਾਰ ਹਨਾ, ਗਾਲਾਂ ਪੈਣਗੀਆਂ ਇੱਕ ਤਾਂ ਮੈਨੂੰ ਲੱਗਦਾ ਅੱਜ। ਹਾਂ, ਕਬੱਡੀ ਤਾਂ ਅੱਜ ਪਰ ਤਗੜੀ ਖੇਡੀ ਹੈਗੀ, ਜੱਫੇ ਜੁੱਫੇ ਪੂਰੇ ਲਾਏ, ਕੀ ਕੀ ਉਹਨਾਂ ਦੀ ਬੱਸ ਕਰਾਤੀ ਅੱਜ। ਅੱਜ ਤਾਂ ਰਗੜੂੰਗਾ ਚੰਗੀ ਤਰ੍ਹਾਂ ਸਾਰਿਆਂ ਨੂੰ। ਬਾਪੂ ਦਾ ਐਂ ਨਾਂ ਰੋਸ਼ਨ ਕਰ ਦੇਣਾ ਪੂਰਾ, ਦੇਖੀ ਤੂੰ ਹੁਣ। ਕਬੱਡੀ 911 ਆ ਗਿਆ ਬਾਪੂ, ਬੈਠਾ ਹੈਗਾ। ਬਾਪੂ ਕਿਵੇਂ ਆ?
ਠੀਕ ਹੈ, ਹੌਲੀ ਤੁਰ ਕੇ ਤੇ 911 ਬਾਪੂ ਦੇ ਵਿੱਚ ਨਾ ਮਾਰੀਂ।
ਨਾ ਨਾ, ਅੱਜ ਕੀ ਕੀ ਹੋਰੀਂ ਰਗੜੇ ਪੂਰਾ ਆ ਕੌਡੀਆਂ ਪਾ ਪਾ ਕੇ।
ਸੱਟ ਤਾਂ ਨਹੀਂ ਮਾਰਿਆ ਕਿਸੇ ਦੇ?
ਸੱਟ ਨਹੀਂ, ਉਹਨਾਂ ਨੇ ਮੇਰੀ ਜੂੜੀ ਖੋਲ੍ਹਤੀ ਸੀਗੀ।
ਅੱਛਾ।
ਤੂੰ ਲਾਂਭਾ ਦੇ ਕੇ ਆਈਂ ਉਹਨਾਂ ਘਰੇ।
ਮੈਂ ਹੁਣੀ ਜਾਵਾਂ ਕਿ ਤੜਕੇ?
ਨਾ, ਸਵੇਰੇ ਜਾਈਂ, ਹੁਣ ਤਾਂ ਐਂ ਪਤਾ ਟੰਬੇ ਪਏ ਨੇ ਆਪਣੇ।
ਅੱਛਾ।
ਹਾਂ।
ਅੱਗੇ ਤਾਂ ਫਿਰ ਤਾਂ ਬੁਲਾ
ਤੇਰਾ ਦੇਖੀਂ, ਤੇਰਾ ਨਾਂ ਰੋਸ਼ਨ ਕਰਤਾ। ਕੱਲ੍ਹ ਨੂੰ ਮੈਂ ਮੈਡਲ ਪਾਉਣਾ।
ਬਾਅਦ ਚ ਕਰੇਗਾ ਨਾਂ ਰੋਸ਼ਨ?
ਕੌਡੀ ਚ।
ਕੌਡੀ ਕਿਹਨੂੰ ਕਰ ਲਈ ਕੌਡੀ
ਓਏ? ਨਹੀਂ ਬਾਪੂ, ਕਬੱਡੀ, ਕਬੱਡੀ।
ਅੱਛਾ, ਮੈਂ
ਉਹ ਐ ਨਹੀਂ ਕਰਦੇ ਹੁੰਦੇ।
ਓਹੋ, ਮੈਂ ਗਿਆ ਥਮਾਂ ਮਾਰੀਆਂ ਪੂਰੀਆਂ ਥਾਪੀਆਂ ਐ ਕਰਾਂ ਉਹਨਾਂ ਨੂੰ।
ਅੱਛਾ, ਚੰਗਾ ਬਾਇਆ ਬਾਇਆ ਸਾਲਾ ਥਾਪੀਆਂ ਦਾ ਆ।
ਹਾਂ ਬਾਪੂ, ਤੇਰੇ ਨਾ ਛੱਡ ਦੇਣਾ ਹੱਥ ਛੱਡਵੀਂ ਕੈਂਚੀ।
ਕਿਉਂ? ਸਾਲਾ ਕੈਂਚੀ ਦਾ ਆ, ਮੈਂ ਜੋੜਾ ਲਾ ਲੂੰ।
ਉਹ ਬਾਪੂ ਯਾਰ, ਤੂੰ ਗੁੱਸਾ ਕਰ ਜਾਂਦਾ, ਇੱਕ ਤਾਂ ਗਲ ਵਾਲਾ ਪੈਣਾ ਹੈਗਾ।
ਸਾਲਾ ਗੱਲ ਦਾ।
ਤੂੰ ਮੇਰਾ ਕੋਚ, ਤੂੰ ਮੇਰੀ ਤਿਆਰੀ ਕਰਾਇਆ ਕਰ।
ਮੈਂ ਨਹੀਂ ਕਰਾਉਂਦਾ ਕਰਾਉਂਦਾ ਹਾਂ, ਮੈਂ ਤੈਨੂੰ ਦੱਸਾਂ, ਸਿੱਧਾ ਹੋ ਕੇ ਮੈਂ ਸਾਨੂੰ ਨੀਰਾ ਪਾਇਆ ਕਰ।
ਨਹੀਂ ਨਹੀਂ ਬਾਈ, ਮੈਂ ਨਹੀਂ, ਮੈਂ ਤਾਂ ਇੱਥੇ ਹੀ ਸੌਂ ਜੂ ਅੱਜ ਤੇਰੇ ਨਾਲ ਹੀ, ਤੇਰੇ ਨਾਲ ਹੀ ਸੌਂ ਅੱਜ ਮੈਂ।
ਚੋਦਾ ਕਬੱਡੀਆਂ ਦਾ ਆਇਆਗਾ ਨਾਲ।
ਹਾਂ,
ਓਏ ਭੈਣ ਦੇ ਲੋੜੇ, ਟੱਕੀ ਦੀ ਮੁਸ਼ਕਿਲ ਜਿਹੀ ਕਿੱਧਰੋਂ ਆਉਂਦੀ ਆ ਓਏ?
ਉਹਦਾ ਮੈਂ ਜਾ ਕੇ ਤੂੰ ਪਾਣੀ ਦਾ ਤੂੰ ਰੱਖਦਾ ਨਹੀਂ, ਮੈਂ ਹੀ ਛੱਡਿਆ ਆ ਕੰਮ।
ਤੇ ਲਿਬੜਾ ਹੀ ਆ ਗਿਆ।
ਲਿਬੜਿਆ ਮੈਂ, ਉਹ ਕੱਪੜਾ ਨਹੀਂ ਲੱਗਿਆ ਸੀ ਉੱਥੇ, ਉਹਦਾ ਬਾ ਕਰ ਲਈ ਬਸ।
ਹਾਂ, ਉਹ ਭੈਣ ਦੇ ਲੌੜਿਆ, ਨਾ ਹੋਵੇ ਤਾਂ ਕੀਸੀ ਕਰ ਲੈ, ਰੇਤਾ ਘਸਾ ਲੈ।
ਕਿਸੇ ਉਹ ਫਰਸ਼ ਆ ਉੱਥੇ ਭੈਣ ਚੋ ਛਿੱਲੀ ਜਾਂਦੀ।
ਛਿੱਲੀ ਜਾਂਦੀ ਸੁਣ ਤਾਂ ਅੱਜ ਕੱਲ ਤੈਨੂੰ ਕੀਸੀ ਦਾ ਵੀ ਨਹੀਂ ਪਤਾ।
ਹਾਂ, ਮੈਨੂੰ ਪਤਾ ਹਰਾ, ਉਹ ਐ ਐ ਐ ਐ ਕਰ ਦਿੰਦੇ, ਐ ਐ ਐ ਬੈਠ ਕੇ।
ਕਿਵੇਂ ਕਰ ਦਿੰਦੇ ਭਲਾ ਕੀਸੀ ਕਰੇ? ਹਾਂ, ਬੈਠ ਕੇ ਜੋ
ਹਾਂ, ਪਤਾ ਮੈਨੂੰ।
ਮਿੱਟੀ ਘਸਾਉਂਦੇ ਹੁੰਦੇ ਆ ਸਾਰਾ।
ਤੂੰ ਮੈਨੂੰ ਐ ਬਾਲਾ, ਮੈਂ ਪਤਾ ਨਹੀਂ ਨਾ ਮੈਨੂੰ।
ਪਤਾ ਨੀ ਗਾ, ਸਿੱਖ ਲੋ ਫਿਰ।
ਨਾ
ਜੇ ਕਹਿ ਲੈਂਦੇ ਆ ਤਾਂ ਨਾਕ ਲੜ ਜਾਂਦਾ।
ਪਾਣੀ ਗਰਮ ਪਿਆ ਹੈਗਾ?
ਕਿਉਂ, ਮੈਂ ਪਾਣੀ ਗਰਮ ਤੇਰੀ ਰੰਨ ਆ?
ਉਹ ਬਾਪੂ ਯਾਰ, ਫਿਰ ਮੈਂ ਹੁਣ ਨਹਾਊਂਗਾ ਕਿਵੇਂ?
ਸਾਲਾ ਨਹਾਉਂਦਾ ਤੜਕੇ ਨਾਲ ਹੀ ਨਹਾਉਣ ਨੂੰ ਤੂੰ ਦੇ ਹੰਬੇ ਤੇ ਰੁੱਕ ਲਾ ਕੇ ਆ।
ਮੈਂ ਤਾਂ ਹੁਣ ਹੀ ਨਹਾਊਂਗਾ, ਮੈਂ ਠੰਡੇ ਨਾਲ ਨਹਾ ਲੂ ਫਿਰ।
ਨਮੂਨੀਆ ਹੋ ਜੂ ਭੈਣ ਦਾ ਯਾਰਾ, ਮੈਂ ਨੀ ਦਵਾਈ ਦਵੂਈ ਦਵਾਉਣੀ ਤੈਨੂੰ।
ਮੈਨੂੰ ਉਹਨੂੰ ਤੂੰ ਤਾਏ ਨੂੰ ਵੀ ਨੀ ਰੋਟੀ ਦਿੱਤੀ ਹੋਣੀ।
ਤਾਂ ਇਹਨੂੰ ਮੈਂ ਕਿਹੜੇ ਫੁਲਕੇ ਦੇ ਦਿਆਂ?
ਬਸ ਯਾਰ, ਤੂੰ ਇੱਕੋ ਵੀ ਕੋਈ ਵੀ ਨੀ ਕੰਮ ਕਰਦਾ।
ਮੈਂ ਤਾਂ ਇਹਦਾ ਪਸ਼ੂ ਡੰਗਰ ਸਾਂਭਦਾ ਭਰਾਵਾ, ਮੈਂ ਥੋੜੀ ਫੜਾਈ ਦੇ ਟੁਕੜੇ।
ਮੈਨੂੰ ਉਹਨੂੰ ਕਹਿ, ਉਹਨੂੰ ਚੜਾ ਦੇ ਸਵੇਰੇ ਮਿੰਨੀ ਬੱਸ, ਮੈਂ ਵੀ ਨੀ ਫਿਰ ਦਿੰਦਾ ਰੋਟੀਆਂ।
ਤੇ ਹੋਰ ਕੌਣ ਕਰੂਗਾ ਫਿਰ? ਕੰਜਰ ਦਾ ਜੰਮਿਆ ਦਾ ਕੀ ਫਾਇਦਾ ਹੋਇਆ ਹੋਏ ਤੁਹਾਡਾ?
ਮੈਂ ਨੀ ਦਿੰਦਾ।
ਸਾਲਾ ਦਿੰਦੇ ਦਾ ਤੰਨ ਮਾਰੂ ਮੈਂ ਖੁੰਡੇ ਚਿੱਤੜਾਂ ਤੇ।
ਮੈਨੂੰ ਪਤਾ ਤੈਨੂੰ ਤਾਂ ਜ਼ਮੀਨ ਦੀ ਗਾਉ ਆਗੀ।
ਜ਼ਮੀਨ ਦੀ ਤਾਂ ਹੈਗੀ ਹੈ ਫਿਰ ਜ਼ਮੀਨ ਦੀ ਗਾਂ।
ਮੈਂ
ਓਏ ਭੈਣ ਦਾ ਯਾਰਾ, ਓਏ ਲੋਲਿਆ ਬੰਦਿਆ, ਜ਼ਮੀਨ ਨਾ ਲੱਗ ਜੂਗੀ ਆਪਣੇ ਜਿਹੜੀ ਮਕਾਨ ਦੇ ਨਾਂ ਹੀ ਨਾ, 4 ਕਿੱਲੇ ਆਪਾਂ ਕਰਾ ਲਈਏ, 8 ਹੋ ਜੂ ਤੇਰੇ ਨਾਮ।
ਹਾਂ,
ਮੇਰਾ ਸਾਲਿਆ ਕੋਈ ਕੁੜੀ ਦੇ ਦੂਗਾ, ਊਂ ਤੈਨੂੰ ਕੌਣ ਦਿੰਦਾ?
ਮੈਂ ਨੀ ਬਾਪੂ, ਮੈਂ ਤਾਂ ਖੜਿਆਰ ਨੂੰ ਲਿਆਉਂਗਾ ਕੋਈ।
ਮੂੰਹ ਤਾਂ ਤੇਰਾ ਖਿਡਾਰਨ ਵਾਲਾ ਹੀ ਆ ਭੈਣ ਦਿਆ ਯਾਰਾ, ਇਹਨਾਂ ਦਾ ਜਿਵੇਂ ਕੰਧ ਤੇ ਦੀਵਾ ਧਰਿਆ ਹੁੰਦਾ।
ਮੈਂ ਹਾਂ, ਮੈਂ ਗਿਆ ਸੀ।
ਗਿਆ ਸੀ।
ਮੈਂ ਕਦੋਂ ਆ ਹੁਣ ਖੇਡਣ ਨੀ ਗਿਆ ਪਿੱਛੇ, ਉਦੋਂ ਮੈਡਲ ਲਿਆਇਆ ਸੀ।
ਹਾਂ, ਮੈਡਲ ਕਿੱਥੇ ਆ?
ਉਹ ਮੈਡਲ ਤਾਂ ਉਹ ਉੱਥੇ ਪਿਆ ਤਾਂ ਹੈ ਆਪਣੇ ਟੰਗਿਆ।
ਆ ਇੱਕ ਮੈਡਲ ਮੇਰੇ ਕੋਲੇ ਵੀ ਆ, ਪਾਵਾਂ ਮੈਂ ਗੱਲ 'ਚ?
ਉਹ ਬਾ ਯਾਰ ਬਾਪੂ, ਤੂੰ ਸ਼ਰਮ ਸ਼ੁਰਮ ਵੀ ਮੰਨ ਲਿਆ ਕਰ ਮਾੜੀ ਮੋਟੀ।
ਹਾਂ, ਮੈਡਲਾਂ ਦਾ ਤੂੰ ਜਿੱਤੇਗਾ ਹੁਣ ਮੈਡਲ।
ਮੈਂ ਉੱਥੇ ਨਾ ਮੈਂ ਗਿਆ ਸੀ ਕਦੋਂ, ਉਦੋਂ ਮੈਂ ਨਾ ਕਰਾਉਣੀਆਂ ਫੋਟੋਆਂ ਫੜ ਫੜ ਕੇ, ਮੈਨੂੰ ਕਿਹੜਾ ਕਹਿਣਾ ਤੋਤੇ ਫੋਟੋਆਂ ਕਰਾਉਣੀਆਂ ਐ।
ਅੱਛਾ, ਆ ਅੱਛਾ
ਮੇਰਾ ਕਬੱਡੀ ਵਾਲੇ ਪੂਰਾ ਨਾਮ ਬੋਲਦੇ, ਤੇਰਾ ਵੀ ਮੈਂ ਨਾਮ ਬੁਲਾਇਆ ਸੀ ਉੱਥੇ।
ਅੱਛਾ, ਤੈਨੂੰ ਕਹਿੰਦੇ, ਅੱਛਾ ਤੈਨੂੰ ਕਹਿੰਦੇ ਕਿ ਚਿੱਟਣਾ ਤੇ ਚੁੰਝ ਮਾਰ ਤੋਤੇ ਹੈ।
ਮੈਂ ਕਿਹਾ ਮੇਰੇ ਹਾਂ, ਮੈਂ ਕਿਹਾ ਨਾ, ਮੈਂ ਕਿਹਾ ਮੈਂ ਇਹ ਜਿਹੇ ਕੰਮ ਨਹੀਂ ਕਰਦਾ, ਮੈਂ ਕਿਹਾ ਮੈਂ ਤਾਂ ਕੈਂਚੀਆਂ ਮਾਰਦਾ।
ਐ ਵੇ ਵੇ ਭੈਣ ਦੇ ਕਰਤੂਤ ਮਾਰਦਾ ਕੈਂਚੀਆਂ, ਊਂ ਨਾ ਕਿਸੇ ਦੇ ਮਾਰੀ ਕੈਂਚੀ।
ਹੂੰ। ਮੈਂ ਕਿਹਾ ਤੂੰ ਮੇਰੇ ਨਾਲ ਚੱਲੀ ਇੱਥੇ।
ਮੈਂ ਨੀ ਭਰਾਵਾ, ਮੈਂ ਨੀ ਛਿੱਤਰ ਖਾਂਦਾ, ਸੋਹਣਾ ਲੱਗਿਆ ਇਸ ਉਮਰ ਚ।
ਛਿੱਤਰ ਨਹੀਂ, ਮੈਂ ਕਿਹਾ ਮੇਰਾ ਕੋਚ ਆਗਾ।
ਕੋਚਾ ਤੇਰੇ ਤਾਂ ਪੈਂਦੀਆਂ ਨੇ ਹੁਣ।
ਬਾ ਮੈਂ ਤਾਂ ਫਿਰ ਐ ਨਹੀਂ ਵੀ ਤੂੰ ਤਾਏ ਕੋਲੇ, ਮੈਂ ਤਾਂ ਰੋਟੀ ਦਿਆਂ ਫਿਰ ਉਹਨੂੰ।
ਓਏ ਫੜਾਇਆ ਯਾਰ, ਜੇ ਝੁਲਸ ਲੂਆ ਤਾਂ ਦੋ ਭੈਣ ਦਾ ਯਾਰ, ਉਹ ਅੱਡ ਨਖਰੇ ਕਰਦਾ, ਕਦੇ ਕਦੇ ਤੱਤੀ ਲਿਆ ਦੇ, ਕਦੇ ਕਦੇ ਦਾਲ ਪਾ ਦੇ, ਕਦੇ ਕੁਛ ਕਦੇ ਕੁਛ, ਉਹ ਨਹੀਂ ਲੋਟ ਆਉਂਦਾ ਹੈ ਹੁਣ।
ਹਾਂ। ਹੂੰ। ਹੂੰ। ਫਿਰ ਬਾਅਦ ਚ ਮੈਨੂੰ ਕਹਿੰਦਾ ਮੈਨੂੰ ਗੁੜ ਲਿਆ ਦੇ ਲੈ ਹੁਣ।
ਹਾਂ, ਸਾਲਾ ਗੁੜ ਦਾ ਉਹਨੂੰ ਕਹਦੇ ਬਾਪੂ ਕੋਲੇ ਐਡਾ ਨਾ ਕਦੇ ਹੈ ਤਾਂ ਥੋੜਾ ਜਿਹਾ ਢਿੱਲਾ ਜਿਹਾ, ਕਹਦੇ ਕਦੇ ਜੇ ਲੋਟ ਆ ਜੂਗਾ ਤਾਂ ਤੇਰੇ।
ਹੂੰ। ਹਾਂ। ਜੇ ਲੱਛਣ ਅੱਜ ਕਰਨ ਲੱਗਾ ਮੈਂ ਤੈਨੂੰ ਬੁਲਾਊਂ।
ਮੈਨੂੰ ਬੁਲਾਈ, ਮੈਂ ਕਰੂ ਖੁੰਡਿਆ ਨਾ ਸਿੱਧਾ ਨੂੰ।
ਹਾਂ, ਉਹਨੂੰ ਬਣਾਈ ਸਾਲਾ ਅੱਜ।
ਭੈਣ ਚੋ ਤਪਾ ਰੱਖਿਆ ਉਹਨੇ।
ਹੂੰ।
ਤੂੰ ਐਂ ਕਰ ਮੇਰਾ ਪੁੱਤ, ਨਹਾਤਾ ਹੀ ਆ, ਪੈਰ ਧੋ ਲਾ ਤੇ ਮਾੜਾ ਜਿਹਾ ਮੂੰਹ ਤੇ ਮਾਰ ਲੈ ਪਾਣੀ ਆ, ਚੰਗਾ ਹੋ ਜੂ ਬੂਥੀ ਤੇਰੀ।
ਹਾਂ। ਮੈਂ ਨਹੀਂ, ਹਾਂ, ਮੈਂ ਤਾਂ ਠੰਡੇ ਨਾਲ ਹੀ ਹੁਣ ਨਹਾਊਂਗਾ।
ਠੰਡੇ ਨਾਲ ਨਾ ਮੈਂ ਤੂੰ ਦੋ ਰੋਟੀਆਂ ਫੜਾ ਦੇ।
ਹਾਂ।
ਜੇ ਝੁਲਸਲੇ ਤਾਂ ਟਾਈਮ ਨਾਲ।
ਮੈਂ ਕਰਦਾ ਸਬਜ਼ੀ 'ਚ ਜ਼ਹਿਰ ਪਾ ਦੇਣ ਬੁੜੇ ਨੂੰ, ਮਾਰ ਕੇ ਬੁੱਥੇ ਲਵਾ ਲਾਂਗੇ ਮਰੇ ਪਏ ਦੇ।
ਹਾਂ। ਉਹ ਭੈਣ ਦਿਆ ਯਾਰਾ, ਜਿਹੜੀਆਂ ਕੁੜੀਆਂ ਨੇ ਉਹ ਦਾਵਾ ਨਾ ਕਰ ਦੇਣ ਆਪਣੇ ਤੇ ਕਿਤੇ ਕੱਲ ਨੂੰ।
ਉਹਦਾ ਫੁੱਲ ਦੱਬ ਦਾਂਗੇ ਆਪਾਂ।
ਹਾਂ, ਦੱਬ ਦਿਆਂਗੇ ਉਹ ਤੋਂ ਬਰਿਆ ਕੇ ਨਾ।
ਹੂੰ।
ਹੁਣੀ ਆਪਾਂ ਤੋਂ ਗੂਠਾ ਲਵਾ ਲਾਂਗੇ।
ਅੱਛਾ।
ਕੁੜੀਆਂ ਦੇ ਨਾਂ ਨਹੀਂ ਜ਼ਮੀਨ ਚੜ ਜੂ ਜੇ ਉਹ ਮਰ ਗਿਆ ਭੈਣ ਦਾ ਯਾਰ।
ਉਹ ਤਾਂ ਇਹਨੂੰ ਨਹੀਂ ਨਹੀਂ ਦਿੰਦਾ ਬਾਪੂ ਯਾਰ ਤੈਨੂੰ ਨਾ ਉਹ।
ਦਿੰਦਾ ਕਿਉਂ ਨੀ ਗਾ?
ਮੈਨੂੰ ਪਤਾ ਉਹਦਾ।
ਤੇਰੇ ਤੇ ਜਾਂਦਾ।
ਮੈਨੂੰ ਤਾਂ ਬਰਿਆਉਂਦਾ ਉਹ, ਤੂੰ ਮੇਰਾ ਮੈਨੂੰ ਕਹਿੰਦਾ ਤੂੰ ਮੇਰਾ ਪੁੱਤ ਬਣ ਜਾ ਇੱਕ ਦਿਨ ਕਹਿੰਦਾ।
ਤੇ ਫਿਰ ਤੂੰ ਉਹਨੂੰ ਬਰਿਆ ਲਿਆ ਕਰ। ਜਾਂ ਹੋਰ ਨੂੰ ਨਾ ਕਰ ਗਿਓ।
ਹਾਂ।
ਉਹਦੇ ਗੂਠਾ ਹੀ ਨਾ ਲਵਾ ਲਗੇ ਸੁੱਤੇ ਪਏ ਦਾ।
ਭੈਣ ਬਾਹਲਾ ਵਿੜਕਦੇ ਰਹਿੰਦਾ।
ਜਾਂ ਹੋਰ ਕਰ।
ਹੂੰ।
ਮੈਂ ਤਾਂ ਹੋਰ ਗੜਾਕ ਵਾਲਾ ਉਹ ਤੀਵੀਆਂ ਦਾ।
ਹੂੰ।
ਮੈਂ ਉਹਨੂੰ ਤੀਵੀਂ ਲਿਆ ਦਿੰਦਾ।
ਹੂੰ।
ਕਿਰਾਏ ਤੇ ਮਿਲ ਮੁਲ ਜਾਂਦੀਆਂ ਅੱਜ ਕੱਲ੍ਹ।
ਅੱਛਾ।
ਲੈ ਲੈਂਦੀਆਂ ਕੋਈ 4 ਰੁਪਈਏ।
ਹਾਂ।
ਤੇ ਉਹਨੂੰ ਤੀਵੀਂ ਨਾਲ ਮੁੜ ਕੇ ਉਹ ਤੋਂ ਪਵਾ ਦੇਂਗੇ ਰੌਲਾ।
ਹੂੰ।
ਫਿਰ ਕਹਿੰਦੇ ਰਾਜੀ ਬੰਦਾ ਕਰਦੇ ਤੇਰਾ ਮਕਾਨ ਦੱਸਿਆ ਤੇ ਗੂਠਾ ਲਾਈ।
ਅੱਛਾ।
ਤੇ ਫਾਰਮ ਆਪਾਂ ਦੂਜਾ ਜ਼ਮੀਨ ਵਾਲਾ ਲਿਆਵਾਂਗੇ, ਉਹ ਤੇ ਲਵਾ ਲਾਂਗੇ।
ਨਹੀਂ, ਕਹਿੰਦਾ ਉਠਾ ਲੈਂਦਾ ਅੱਖਰ।
ਕੌਣ?
ਉਹ ਮਕੰਦ ਬਤਾਇਆ।
ਤੁਹਾਨੂੰ ਭਾਈ ਦੀ ਫੁੱਦੀ ਉਹ ਬਾਹ ਦੀ 13 ਜਮਾਤਾਂ ਪੜਿਆ ਜਾਣਦਾ ਤਾਂ ਹਾਂ ਹਿੱਲ ਤੋਂ ਕੁੱਕੜ ਨਹੀਂ ਹੈਗਾ।
ਅੱਛਾ, ਤੈਨੂੰ ਪਤਾ ਹੈਗਾ?
ਤੇ ਪਤਾ ਹੀ ਆ ਮੈਨੂੰ, ਜਾਂਦਾ ਰਿਹਾ ਉੱਥੇ ਮਸੀਤ 'ਚ ਪੜਨ।
ਅੱਛਾ।
ਉਹਦੇ ਗੋਂਦੀ ਮਾਸਟਰ ਹੁੰਦਾ ਸੀਗਾ।
ਹਾਂ।
ਜਦੋਂ ਮਾਰਦਾ ਨਾ ਉਹ ਚਿੱਤੜਾਂ ਤੇ ਚਾਰ ਡੰਡੇ, ਪੜਿਆ ਨਾ ਹੁੰਦਾ ਤੇ ਭੈਣ ਦਾ ਯਾਰ ਝੋਲਾ ਵੀ ਉੱਥੇ ਹੀ ਧਰਿਆ ਹੁੰਦਾ।
ਅੱਛਾ। ਮੈਨੂੰ ਤਾਂ ਕਹਿੰਦਾ ਪੁੱਤ ਮੈਂ ਵੀ ਡਿਪਲੋਮੇ ਕੀਤੇ ਆ।
ਆ ਬੀ ਐਡ ਕਰੀ ਆ। ਬਾਪੂ ਨੇ ਬਥੇਰਾ ਛਿੱਤਰਾਂ ਨਾਲ ਭੇਜਿਆ ਪਰ ਪੜਿਆ ਨਹੀਂ ਕੰਜਰਾ।
ਅੱਛਾ।
ਜੇ ਪੜਿਆ ਹੁੰਦਾ ਕੋਈ ਨਾ ਕੋਈ ਅਫਸਰ ਲੱਗ ਜਾਂਦਾ, ਹੋਰ ਕੀ ਸੀਗਾ।
ਮੈਂ ਕਹਿੰਦਾ ਛੱਡ ਪਰੇ ਅੱਜ ਰੋਟੀ ਦਾ ਯਾਰ, ਮੈਂ ਸੌਣਾ, ਮੈਂ ਥੱਕਿਆ ਪਿਆ ਯਾਰ।
ਨਾ ਹਾਲ ਵਾਇਆ ਭੈਣ ਦੇ ਯਾਰ ਨੇ ਮੇਰੇ ਗੋਡੇ ਵਿੰਗੇ ਕਰਾਤੇ।
ਮੈਂ ਫਿਰ ਰੋਟੀ ਨੀ, ਮੈਂ ਤਾਂ ਥੱਕਿਆ ਪਿਆ ਹੁਣ ਸੌਣਾ ਮੈਂ।
ਥੱਕਿਆ ਨਹੀਂ ਮੇਰਾ ਪੁੱਤ, ਨੂੰ ਦੋ ਰੋਟੀਆਂ ਫੜਾ ਕੇ ਕਿਵੇਂ ਕਰ, ਮੈਥੋਂ ਹੱਲਿਆ ਨਹੀਂ ਜਾਂਦਾ, ਠੰਡ ਦਾ ਟਾਈਮ ਐ ਨਾ ਕਰ।
ਵਾਹ, ਤੂੰ ਤਾਂ ਕੰਬਲ ਚੋਂ ਨਿਕਲ ਜਾ ਕਰ ਹੁਣ।
ਕੰਬਲ ਚ ਮੈਂ ਕਿ ਮੈंने ਕਿਹਾ 18।
ਹੂੰ। ਖਾ ਕੇ ਭੁੱਕੀ ਬਸ ਸਾਰਾ ਦਿਨ ਇੱਥੇ।
ਤੇ ਭੁੱਖੀ ਭੈਣ ਦਾ ਯਾਰ ਹੱਡ ਨਹੀਂ ਤੁਰਦੇ ਐਵੇਂ, ਹੋਰ ਕੀ ਕਰਕੇ।
ਬਾ ਯਾਰ ਸਹੀ ਨੀ, ਤੂੰ ਵੀ ਕੰਮ ਦਾ ਨੀ ਬਾਪੂ।
ਤੂੰ ਫੜਾ ਦੇ ਮੈਂ ਸਿਰ ਦੋ ਰੋਟੀਆਂ।
ਪਹਿਲਾਂ ਤੂੰ ਗੇਟ ਲਾਦਾ, ਤੂੰ ਕੰਧ ਤੋਂ ਚੜ ਕੇ ਆਇਆ ਲਮਕ ਲਮਕ ਕੇ, ਲੱਤਾਂ ਛਿੱਲੀ ਗਈ, ਆਹ ਦੇਖ।
ਤੇ ਫਿਰ ਟਾਈਮ ਨਾਲ ਘਰੇ ਵੜ ਜਾ ਕਰ, ਮੈਂ ਤੈਨੂੰ ਕੀ ਆਖਿਆਗਾ ਵੀ ਲੇਟ ਆਇਆ ਕਰ।
ਤੇ ਇੱਥੇ ਕੀ ਚੋਰ ਪੈਂਦੇ ਆ, ਸੋਨਾ ਪਿਆ ਤੇਰਾ ਲੈ ਜਾਣਗੇ।
ਚੋਰ ਪੈਂਦੇ ਕੋਈ ਮੈਂ ਸਕੂਲ ਕੇ ਲਈ ਅੱਜ ਕੱਲ ਆ ਲੈ ਕੇ ਕਿਉਂ ਨਹੀਂ ਆਂਦਾ?
ਕੋਈ ਨੀ ਲੈ ਕੇ ਜਾਂਦਾ।
ਬੀਸੀਆਂ ਥਾਈਂ ਖੋਲੀਆਂ ਨੇ।
ਕਿੱਥੇ?
ਕਿੱਥੇ ਆ ਉਹ ਡੱਤੀ ਖੋਲੀ ਆ ਉਹਨਾਂ ਦੀ ਕੈਲੇ ਕੀ।
ਤੈਨੂੰ ਦੱਸ, ਤੂੰ ਦੇਖਦਾ ਨਾ ਟੈਲੀਫੋਨ ਤੇ।
ਤੇ ਹੋਰ ਸੂਨ ਵਾਲੀ ਮੈਂ ਸੀਗੀ, ਦੱਸਦੇ ਸੀ ਅੱਜ ਸੱਥ ਚ ਮੈਂ ਗਿਆ ਸੀ ਦਿਨੇ, ਉੱਥੇ ਗੱਲਾਂ ਕਰੀ ਜਾਂਦੇ ਸੀ, ਕਹਿੰਦੇ ਕੈਲੇ ਕੀ ਮੈਂਸ ਖੋਲ ਕੇ ਲੈ ਗਏ।
ਅੱਛਾ ਹਾਂ ਅੱਛਾ।
1.5 ਲੱਖ ਦੀ ਸੀਗੀ ਮੈਂਸ ਉਹ ਜਿਹੜੀ ਲੈ ਕੇ ਗਏ ਆ, ਪਤਾ ਨੀ ਕੀ ਸੰਘਾਉਂਦੇ ਆ।
ਉਹ ਬਾਪੂ ਯਾਰ ਮਾੜਾ ਮੋਟਾ 1.5 ਲੱਖ ਦੀ ਕਿਹੜੀ ਆ ਗਈ।
ਲੈ ਚੰਗੀਆਂ ਮੈਸਾਂ ਨੇ।
ਉੱਥੇ ਤਾਂ ਮੈਂ ਕਿੱਥੇ ਜਾਊਂ ਨਾ ਖੇਡਣ, ਉੱਥੇ ਝੋਟੀਆਂ ਨੇ ਨਾਮ ਚ।
ਅੱਛਾ ਭਾਵੇਂ ਦਾ ਲੰਨਤ ਕਿਤੇ ਊਂ ਨਾ ਝੋਟੀ ਨੂੰ ਸੂਣ ਵਾਲੀ ਕਰਦੀ ਕਿਤੇ,
ਹਾਂ ਉਹ ਬਸ ਯਾਰ ਬਾਪੂ ਜਾਨਾ, ਮੈਂ ਤਾਂ ਰੋਟੀ ਰੋਟੀ ਦਿਆਂ ਮੈਂ ਤਾਈ ਨੂੰ।
ਪਤਾ ਕੋਈ ਨੀ ਤੇਰਾ। ਭਾਵੇਂ ਦਾ ਯਾਰ ਕਰਦਾ ਬਾਲੀਆਂ।
ਪੁੱਠੀਆਂ ਗੱਲਾਂ ਇੱਕ ਤਾਂ ਤੂੰ ਬਾਹਲੀਆਂ ਕਰਦਾ, ਸ਼ਰਮ ਨਹੀਂ ਮੰਨਦਾ ਤੂੰ, ਮੁੰਡੇ ਦੀ ਤਾਂ ਸ਼ਰਮ ਮੰਨ ਲਿਆ ਕਰ।
ਜਾਂ ਚੰਗਾ ਨੂੰ ਫੜਾ ਦੇ ਜਾਂ ਦੋ ਰੋਟੀਆਂ ਦੇ ਫੜ ਲੈ।
ਚੰਗਾ ਮੈਂ ਜਾਨਾ ਗਾ ਯਾਰ, ਮੈਂ ਨਹੀਂ ਖਾਂਦਾ ਰੋਟੀ,
ਨਾਲੇ ਝੁਲਸ ਨਹੀਂ ਆਏ ਕਰੀ। ਅੱਜ ਦਾਲ ਤਾਂ ਧਰੀ ਨੀ ਕੂੰਡੇ ਠਾਂ ਚਟਨੀ ਪਈ ਆ ਰਗੜੀ ਗੰਢੇ ਦੀ।
ਚਟਨੀ ਖਾਊਂਗਾ ਹੁਣ ਮੈਂ।
ਆਹੋ ਚਟਨੀ ਖਾਈ ਹੋ ਤੈਨੂੰ ਭੈਣ ਦਾ ਯਾਰ ਮੈਂ ਮੁਰਗਾ ਬਣਾ ਕੇ ਦੇਵਾਂ।
ਮੈਂ ਤੈਨੂੰ ਨਾ ਇੱਕ ਗੱਲ ਦੱਸਤੀ, ਸਵੇਰੇ ਘਿਓ ਦਾ ਪੀਪਾ ਆਏ 10 ਕਿੱਲੋ ਦਾ,
ਲੈ ਇੱਧਰ ਪਾ ਲਾ ਹੱਥ ਸਾਰਾ ਪੀਪੇ ਦਾ ਦੇ ਦੇ ਇਹਨੂੰ ਘਿਓ ਭੈਣ ਦਾ ਲੰਨਾ ਦਾ ਤੇ ਹਾੜੀ ਵੱਢੇਗਾ।
ਤੂੰ ਪਾ ਲਾ। ਬਾ ਯਾਰ ਬਾਪੂ
ਜਾ ਵਗ ਜਾ ਚੋਦਾ ਘਿਓ ਦਾ ਲੈ ਲਾ ਦੇ ਘਿਓ ਇਹਨੂੰ ਭੈਣ ਦਾ ਲੰਨਾ ਤੂੰ ਮੁੰਡਾ।
ਮੈਂ ਕਹਿੰਦਾ ਨਹਾ ਨਾ ਵੀ ਭੈਣ ਦੀ, ਪਾਣੀ ਬੜਾ ਠੰਡਾ ਯਾਰ। ਬਾਪੂ ਵੀ ਕਿਸੇ ਕੰਮ ਦਾ ਨਹੀਂ ਯਾਰ, ਨਾ ਭਾਂਡੇ ਮਾਂਜਦਾ ਗਾ। ਮੈਨੂੰ ਕਾਲ ਇਹਨਾਂ ਨੇ, ਇੱਕ ਤਾਂ ਤਾਇਆ ਰੋਡਾ ਲੱਗਿਆ, ਇੱਕ ਬਾਪੂ ਹੈਗਾ, ਇਹਨੂੰ ਹੁਣ ਰੋਟੀਆਂ ਦੇਣੀਆਂ ਪੈਣਗੀਆਂ। ਬਸ ਸਹੀ ਨਹੀਂ ਕੰਮ ਦੇ ਆ, ਬੜਾ ਤੰਗ ਕੀਤਾ ਇਹਨਾਂ ਨੇ। ਮੈਂ ਨਹੀਂ ਖਾਂਦਾ ਰੋਟੀ ਅੱਜ, ਮੈਂ ਤਾਂ ਦੁੱਧ ਦਾ ਜੱਗ ਮਾਰ। ਮੈਂ ਕਹਿਣਾ ਕਲੋਲ ਨਾ ਕਰਾਂ, ਉਹ ਆਲੂ ਦਾ ਸਲਾਦ ਬਣਾ ਕੇ ਨਾ ਦੇਵਾਂ। ਤਾਂ ਛੱਡ ਪਰੇ ਯਾਰ, ਕਹਿ ਤਾਂ ਕਿਉਂ ਕਰਨਾ। ਇਹਨੇ ਬੜਾ ਤੰਗ ਕੀਤਾ ਅੱਜ। ਇਹ ਨਾ ਖਾਧੀ ਨਾ ਰੋਟੀ, ਇਹਨੂੰ ਮੈਂ ਦੇਊਂਗਾ ਅੱਜ ਪੂਰੇ। ਇਹ ਤਾਂ ਮੈਨੂੰ ਲੱਗਦਾ ਸੁੱਤਾ ਨਾ ਪਿਆ ਹੋਵੇ, ਚੱਲ ਦੇਖ ਲਾਂਗਾ। ਇਹਦਾ ਲੱਛਣ ਵਾਲੇ ਕਰਦਾ ਖਾਣ ਲੱਗਿਆ ਰੋਟੀ। ਤਾਇਆ ਕਿੱਥੇ ਆ? ਆਹ ਪਿਆ ਯਾਰ ਸੁੱਤਾ। ਇਹ ਲੱਛਣ ਕਰੂ, ਮੈਨੂੰ ਪਤਾ ਇਹਦਾ, ਮੈਂ ਦਊਂਗਾ ਪੂਰੇ ਇਹਨੂੰ। ਉਹ ਤਾਂ ਮਰ ਤਾਂ ਨਹੀਂ ਗਿਆ ਮੈਨੂੰ ਲੱਗਦਾ। ਉਹ ਤਾਂ ਵਧੀਆ, ਮੈਨੂੰ ਲੱਗਦਾ ਕੰਮ ਨਿਬੜਿਆ।
ਝੋਲੀ ਪਾਣੀ ਨੂੰ
ਉਹ ਭੈਣ ਦੀ ਵੱਡਾ ਵੇਲੀ ਡਰਦੀ ਆ ਤੂੰ ਤਾਂ ਤਾਇਆ।
ਮੇਰਾ ਥਾਲਾ ਮੈਂ ਤਾਂ ਪਿਆ ਸੀ, ਅੱਖ ਜੀ ਲੱਗੀ ਪਈ ਆ।
ਰੋਟੀ ਖਾ ਲਾ ਯਾਰ,
ਹੁਣ ਰੋਟੀ ਦਾ ਵੇਲਾ ਮੇਰਾ ਥਾਲਾ 11 ਵੱਜ ਗਏ।
ਖਾਣੀ ਆ ਖਾ ਲਾ ਯਾਰ, ਨਹੀਂ ਮੈਂ ਲੈ ਜਾਊਂਗਾ ਵਾਪਸ।
ਠੰਡੀਆਂ ਮੇਰੇ ਮੱਥੇ ਬੈਠੀਆਂ ਮਾਰ ਜੋ ਬੈਠੀਆਂ
ਠੰਡੀਆਂ ਨਹੀਂ, ਹੱਥ ਲਾ ਕੇ ਦੇਖ, ਸੇਕ ਮਾਰੀ ਜਾਂਦੀਆਂ ਨੇ।
ਠੰਡੀਆਂ ਨੇ ਤੇਰੀਆਂ।
ਉਹ ਜਦ ਗਰਮ ਆ।
ਭੈਣ ਯਾਰ
ਕਰਤਾ ਇੱਕ ਤਾਂ ਤੂੰ ਲੱਛਣ ਵਾਲੇ ਕਰਦਾ ਗਾ।
ਲੱਛਣ ਕਾਹਦੇ ਕਰਨੀਆਂ ਮੈਂ?
ਮੈਂ ਨੀ ਅੱਗੇ ਬਾਪੂ ਨੇ ਪਾਣੀ ਨੀ ਗਾ, ਮੈਂ ਤਾਂ ਐਂ ਫਿਰਦਾ, ਆਹ ਦੇਖ ਲਿਬੜਿਆ, ਕਬੱਡੀ ਖੇਡ ਕੇ ਆਇਆ।
ਕਬੱਡੀ ਖੇਡ ਕੇ ਆਇਆ ਨਾਲੇ ਹੋਰ।
ਖਾਣੀਆਂ ਖਾ ਲਾ ਯਾਰ, ਮੈਂ ਖਾ ਲਾ, ਪਾਣੀ ਘੁੱਟ ਪੀ ਲੈ।
ਬਾਈ ਜਾ ਬਾਈ ਜਾ, ਕੋਈ ਨਹੀਂ ਖਾ ਲੈਣੀ। ਪਾਣੀ ਪਾਣੀ ਦੀ ਘੁੱਟ
ਪਾਣੀ ਗਰਮ ਲਿਆਇਆ ਪੂਰਾ ਉੱਥੋਂ ਕੱਢ ਕੇ।
ਕਿੱਥੋਂ ਐਪਲ ਤੋਂ?
ਹੂੰ, ਗਰਮ ਹੈ ਨਾ? ਮੂੰਹ ਤਾਂ ਨਹੀਂ ਮੱਚਿਆ?
ਨਾ ਨਾ, ਸਹੀ ਹੈ, ਬਸ ਕਰੇ।
ਹੂੰ,
ਰੋਟੀ ਤਾਂ ਯਾਰ ਖਾ ਲੈਣੇ ਲੋਕ ਹੈ।
ਖਾ ਲਾ। ਹੂੰ
ਤੂੰ ਐ ਡਾਲਾ ਛੇੜਾ ਹੱਥੀ ਤੋਂ ਤੋਂ
ਹੂੰ, ਹੱਥਾਂ ਨੂੰ ਕੀ ਹੈਗਾ?
ਉਹ ਕਾਂ ਨੂੰ ਕੰਜਰ ਦਾ ਗੋਹਾ ਜਾਂ ਟਾਲਿਆ ਸੀ ਮੈਂ ਇੱਛਾ ਥੱਲੋਂ ਜਦ ਮੈਂ
ਵਾਹ, ਤਾਂ ਕੰਮ ਤੂੰ ਕਰਦਾ ਤਾਂ ਹੈ ਨਹੀਂ, ਉਵੇਂ ਹੀ ਪਿਆ ਹੈਗਾ।
ਪਾਣੀ ਪਾਣੀ ਪਈ ਪੁੱਤ, ਪਾਣੀ ਪਈ ਇੱਥੇ।
ਲੱਛਣ ਵਾਲੇ ਕਰਦਾ ਤਾਂ ਯਾਰ ਤੂੰ।
ਨਾ ਨਾ, ਲੱਛਣ ਕਾਹਦੇ ਕਰਨੇ ਆ?
ਹੁਣ ਫਿਰ ਕਹਿੰਦਾ ਪਾਣੀ ਲੈ ਕੇ ਆ।
ਉਹ ਥੱਲੇ ਜੋੜਿਆਂ ਤੇ ਡੋਲੀ ਜਾਂਦਾ ਹੈ, ਪਾਗਲ ਬੰਦਾ ਯਾਰ।
ਵਾਹ, ਜੋੜੇ ਤੂੰ ਆਹ ਇੱਥੇ ਦਿੱਲੀ ਤੋਂ ਲਿਆਂਦੇ ਆ।
ਇੱਧਰ ਪਾ, ਥੱਲੇ ਥੋੜਾ ਜਿਹਾ ਹੋਰ ਪਾ। ਉਹ ਮੈਂ ਲੱਗ ਰਹੀ ਹੈ ਗਹਿਣਿਆ।
ਹੈਂ? ਹਾਂ ਲਾ ਰੱਖੀ, ਨਹਾ ਲਿਆ ਕਰ।
ਨਾ ਯਾ ਕਾ ਠੰਡੇ ਭੈਣ ਚੋਦੇ ਦਾ ਨਮੂਨੀਆ ਹੋ ਗਿਆ ਫੇਰ।
ਤਾਂ ਮੇਰੀ ਗੱਲ ਤਾਂ ਸੁਣ।
ਹਾਂ।
ਉਹ ਮੇਰਾ ਬਾਪੂ ਮੰਨਦਾ ਨਹੀਂ, ਕਹਿੰਦਾ ਤੂੰ ਕਬੱਡੀ ਨਾ ਕਰਿਆ ਕਰ, ਉਹ ਨਾ ਕਰਿਆ ਕਰ।
ਗੱਜਾ ਲਿਆ।
ਹਾਂ,
ਇਹ ਬੜਾ ਕੁੱਤਾ ਮੇਰੇ ਥਾਲੇ ਦਾ। ਖੇਡ ਖੇਡ ਨਾ ਨਾ, ਗੇਮ ਖੇਡਿਆ ਕਰ ਤੂੰ।
ਕੁੱਤਾ ਨਹੀਂ, ਐ ਤਾਂ ਮੰਨ ਵੀ ਲੈਂਦਾ ਮੇਰੇ ਪਿਆਰ ਨਾਲ। ਤੂੰ ਮੈਨੂੰ ਖੜਾਏਂਗਾ?
ਵਧੀਆ ਹੈ। ਹੈਂ?
ਤੂੰ ਮੈਨੂੰ ਖੜਿਆ ਦਿਆ ਕਰ ਸਵੇਰੇ 4 ਵਜੇ।
ਅੱਛਾ।
ਹਾਂ,
ਨਾ ਖੜਾ ਜਾ ਨੂੰ ਪਰਵਾਹ ਨਾ ਮੰਨ, ਪੁੱਤ ਬਣ ਜਾ ਤੂੰ ਮੇਰਾ।
ਆਉਂਦਾ ਤੈਨੂੰ?
ਹੈ?
ਆਉਂਦਾ ਤੈਨੂੰ ਕਬੱਡੀਆਂ ਹੈਂ?
ਆਉਂਦਾ ਮੈਂ ਖੇਡਦਾ ਰਿਹਾ ਜਦ। ਹੋਰ ਖੇਡਾ ਖੇਡੀਆਂ ਮੈਂ ਬਹੁਤ।
ਮੈਂ ਆ ਜਾ ਹੁਣੀ, ਆਪਾਂ ਖੇਡਦੇ ਹਾਂ।
ਹੁਣ ਨਹੀਂ, ਹੁਣ ਤਾਂ ਠੰਡਾ ਜਿਹਾ ਚੱਕ ਕੇ ਤੈਨੂੰ ਸਿਖਾ ਦੂੰ ਗਰਾਊਂਡ ਗਰਾਊਂਡ।
ਮੈਂ ਨਹੀਂ, ਮੈਂ ਤੈਨੂੰ ਕੈਂਚੀ ਲਾ ਕੇ ਦਿਖਾਉਣਾ।
ਕੈਂਚੀ ਨਾਲ ਤਾਂ ਤੂੰ ਕਿਤੇ ਹੋਰ ਮੇਰੇ ਤੋਂ ਜੋੜੇ ਖਾ ਲਈ ਤੈਨੂੰ ਤੜਕੇ।
ਮੈਂ ਅੱਜ ਉਹ ਕੀ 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 ਹੋਰਾਂ ਦਾ ਪੂਰਾ ਉਹ ਕੀਤਾ।
ਅੱਛਾ।
ਹਾਂ।
ਬੇਇੱਜ਼ਤੀ ਨਾ ਕਰਾ ਦੀ, ਤੂੰ ਹੀ ਲੱਗ ਜੇ।
ਹੂੰ, ਬਾਪੂ ਮੈਨੂੰ ਕਹਿੰਦਾ ਭੈਣ ਚੋ ਲੱਤ ਤੜਾ ਲੇਗਾ, ਆਹ ਕਰ ਲੇਗਾ।
ਨਾ ਨਾ, ਲੱਤ ਨਾ ਕੁਛ।
ਹੂੰ, ਮੈਂ ਕਿਹਾ ਮੈਨੂੰ ਘਿਓ ਦਾ ਪੀਪਾ ਲਿਆ ਦੇ।
ਹਾਂ।
ਕਹਿੰਦਾ ਘਿਓ ਨੂੰ ਕਹਿੰਦਾ ਤੂੰ ਕੀ ਹੈਗਾ, ਦਾਰਾਂਗਾ ਜਾਂ ਪੁੱਠੀਆਂ ਗੱਲਾਂ ਕਰਦਾ।
ਉਹ ਭੈਣ ਚੋਦ ਦਾ ਨੂਨ ਨਹੀਂ ਬਾਹਲਾ ਓਏ।
ਖਾ ਲਾ ਯਾਰ ਹੁਣ ਤਾਂ ਯਾਰ।
ਮਿਰਚਾਂ ਬਾਹਲੀਆਂ ਪਾਤੀਆਂ ਮੇਰੇ ਸਾਲਿਆ, ਦੁਬਾਰੇ ਲਿਆ ਬਣਾ ਕੇ।
ਦੁਬਾਰੇ ਨਹੀਂ, ਮੈਂ ਤਾਂ ਆਪ ਨਹੀਂ ਖਾਧੀ ਗੀ, ਰੋਟੀ ਤੇ ਇੱਕ ਰਹਿ ਗਈ ਉੱਥੇ।
ਸਾਲੇ ਵੀ ਇੱਕ ਮਿਰਚਾਂ ਭੈਣ ਚੋਦ ਦੀਆਂ ਪਾਤੀਆਂ।
ਖਾਰਾ ਕੋਈ ਨਹੀਂ ਹੁੰਦਾ।
ਚਾਰ ਦੀ ਖੜੀ ਪਈ ਹੈ ਭਲਾ?
ਚਾਰ ਦੀ ਉਹ ਬਾਪੂ ਕਹਿੰਦਾ ਮੇਰੇ ਕੋਲ ਗੁੜ ਹੈਗਾ, ਗੁੜ ਪਤਾ ਨਹੀਂ ਕਹਿੰਦਾ ਏਦਾਂ ਮੇਰੇ ਕੋਲ।
ਹੈਂ? ਤਾਂ ਫੜ ਕੇ ਲਿਆ ਸ਼ੇਰ ਬਣ ਕੇ।
ਮੈਂ ਨਹੀਂ, ਤੂੰ ਆਪਦਾ ਆਪ ਹੀ ਕਰ ਲਈ ਗੱਲ।
ਮੈਂ ਨਾ ਕਿਤੇ ਤੂੰ ਗਿਆ।
ਐਡਾ ਕਹਿੰਦਾ ਉਹ ਕਾਲਾ ਜਿਹਾ ਕਹਿੰਦਾ ਜੰਮਿਆ ਪਿਆ।
ਅੱਛਾ।
ਹਾਂ,
ਇਹ ਭੈਣ ਚੋਦ ਦਾ ਮੇਰਾ ਨਾ ਮਛਲੀ ਬੜਾ ਖਾਜ ਦੀ ਖਾਣ ਲੱਗ ਗਿਆ।
ਦੇਖੇ ਕਿਉਂ?
ਹਾਂ। ਤੂੰ ਸਿਆਣਾ ਕਰ।
ਹਾਂ, ਮੈਂ ਤਾਂ ਵਧੀਆ ਬੰਦਾ ਹਨਾ।
ਹੈਂ? ਉਹਦੇ ਤੇ ਨਹੀਂ ਗਿਆ ਤੂੰ, ਫਰਕ ਹੈ।
ਹਾਂ ਹਾਂ।
ਤੂੰ ਤਾਂ ਦੇਖ ਰੋਟੀ ਦਿੰਦਾ, ਤੈਨੂੰ ਪੁੰਨ ਲੱਗਦਾ।
ਅੱਛਾ,
ਉਹ ਭੈਣ ਚੋਦ ਦਾ ਰਾਜੀ ਨਹੀਂ ਮੇਰੇ ਤੇ।
ਹੁਣ ਕੀ ਗੱਲ ਹੋ ਗਈ?
ਪਤਾ ਨਹੀਂ, ਬਸ ਨਹੀਂ ਕਿਤੇ।
ਹੂੰ, ਮੈਂ ਤਾਂ ਬਾਪੂ ਨੂੰ ਪੂਰਾ ਕਿਹਾ ਸੀਗਾ ਵੀ ਉਹਨੂੰ ਰੱਖ ਇੱਥੇ, ਐਂ ਕਰ।
ਅੱਛਾ।
ਹੂੰ, ਉਹਦਾ ਕਹਿੰਦਾ ਪਰੇ ਦਫਾ ਕਰਾਂਗੇ ਕਹਿੰਦਾ।
ਕੀ ਦਫਾ?
ਉਹਨਾਂ ਦਾ ਟੱਕਰ ਦਾਂਗੇ ਪਰੇ ਉਹਨੂੰ।
ਸਾਰਾ ਲੱਗਦਾ ਮੇਰੀ ਜ਼ਮੀਨ ਪਈ ਹੈ 4 ਕਿੱਲੇ।
ਜ਼ਮੀਨ ਨੂੰ ਪਤਾ ਨਹੀਂ, ਮੈਨੂੰ ਕਹਿੰਦਾ ਡੱਕਰ ਦਾਂਗੇ ਉਹਨੂੰ।
ਮੈਂ ਤਾਂ ਨਵੀਂ ਲਿਆਊਂ ਆਪਣੀ ਬਹੁਤੀ ਭੈਣ ਦਾ ਡੰਡਾ ਚ।
ਵੋਟ ਹੀ ਨਾ ਤੂੰ ਲਿਆਇਆ ਬਾਬਾ, ਤੁਰੀ ਦਾ ਹੀ ਨਹੀਂ ਤੇਰੇ ਤੋਂ ਤਾਂ ਯਾਰ।
ਉਹ ਮੱਘਰ ਨੇ ਸਾਥ ਕਿਹਾ ਹੈ ਮੈਨੂੰ ਕਰਾ ਦੂ ਜਰ।
ਕਿਹੜਾ ਮੱਘਰ?
ਆਪਣੇ ਪਿੰਡ ਦਾ।
ਉਹ ਤਾਇਆ ਜੁੜਿਆ ਜਿਹਾ ਬੁੜਾ?
ਹਾਂ।
ਉਹ ਛੋਟਾ ਜਿਹਾ?
ਛੋਟਾ ਜਿਹਾ।
ਉਹ ਉਹਦਾ ਬਹੁਤ ਮੈਂ ਉਹਦਾ ਉਹਨੂੰ ਨਾ ਘਰੇ ਵਾੜਿਆ ਕਰ ਤੂੰ।
ਉਹ ਕਹਿੰਦਾ ਰੁਪਈਆ ਲਈ 50,000 ਮੈਂ ਕਰਾ ਦੂੰ।
ਤੇਰੀ ਹੁਣ ਢੂਈ ਮਾਰ ਜੂਗਾ ਉਹ।
ਅੱਛਾ।
ਤੂੰ ਉਹਨੂੰ ਘਰੇ ਨਾ ਵੜਿਆ ਕਰ।
ਨਾ ਨਾ, ਪਾਣੀ ਮਾਰ ਦੂੰ।
ਉਹ ਠਰਕੀ ਵਾਲਾ ਹੈਗਾ।
ਹੂੰ।
ਕੱਲ ਅੱਡੇ ਤੇ ਖੜਾ ਐ ਕਾਲੀਆਂ ਐਨਕਾਂ ਲਾ ਕੇ ਐਂ ਦੇਖੇ।
ਅੱਛਾ।
ਹੋਰ ਤੀਵੀਆਂ ਨੂੰ ਐ।
ਹੈ ਤਾਂ ਤਗੜੀ।
ਬਾਹਰੋਂ ਆਈਆਂ ਸੀ ਬੁੜੀਆਂ ਉਹ।
ਹੂੰ।
ਪਤਾ ਨੀ ਕੀ ਪਰਚੀਆਂ ਪੁਰਚੀਆਂ ਕਰ ਉਹਨੂੰ ਐ ਥੱਲੋਂ ਦੀ ਕਦੇ ਐ ਵਿੱਚ ਦੀ ਅੱਡੇ ਦੇ ਮੋਹਰਿਆਂ ਦੇ।
ਹੂੰ। ਅੱਛਾ। ਇੱਜ਼ਤ ਦਾ ਮਾੜਾ ਹੈ।
ਹੋਰ। ਉਹ ਘਰੇ ਘੁਰੇ ਨਾ ਵੜਿਆ ਕਰ।
ਨਾ ਨਾ, ਆਪਾਂ ਨੀ ਬਾਹਰ ਦੇ।
ਹੂੰ। ਉਹਦਾ ਬਾਲਾ ਉਹਦਾ ਜਵਾਕਾਂ ਨੂੰ ਵੀ ਐ ਪਲੂਸੀ ਜਾਂਦਾ ਰਹਿੰਦਾ।
ਹਾਂ।
ਹੋਰ।
ਮੈਨੂੰ ਪਤਾ ਉਹਦੇ ਭੈਣ ਚੋਦਾ ਨਾ ਸਾਡੇ ਆ ਗਿਆ ਮਤਲੀ, ਉਹ ਆਪਣਾ ਛੋਟਾ ਰਿਸ਼ਤੇਦਾਰ।
ਹੂੰ।
ਤੇ ਗਰਦਿਆਲ ਦੀ ਭੂਆ ਦਾ ਮੁੰਡੇ ਹੀ ਲੱਗਿਆ ਉਹ ਮੇਰਾ ਵੀ।
ਅੱਛਾ।
ਤੇ ਉਹਦੀ ਗਾਂਹ ਪਤਾ ਨਹੀਂ ਮਸੇਰ ਨਾਲ ਆਇਆ ਸੀ ਮੁੰਡਾ ਕੋਈ ਯਾਰ।
ਹੂੰ।
ਭੂਆ ਦੇ ਮੁੰਡੇ ਦਾ ਗਾਹਾਂ ਸੀ ਕੋਈ। ਉਹ ਜਵਾਕ ਨੂੰ ਮੇਰਾ ਸਾਲਾ ਮੇਰੇ ਕੋਲ ਇਹ ਆ ਰਿਹਾ ਸੀ।
ਅੱਛਾ।
ਇਹ ਉਹਦੀਆਂ ਬੁੱਗੀਆਂ ਲਵੇ ਉਹ।
ਕੌਣ?
ਉਹ ਨਿਆਂ ਨਾ ਦੇਵੇ।
ਕੌਣ ਲੈਂਦੇ?
ਇਹੀ ਮੱਘਰ।
ਮੈਂ ਤੈਨੂੰ ਦੱਸਿਆ ਪੂਰਾ ਠਰਕੀ ਆ ਉਹ।
ਹਾਈ ਤਾਂ ਚਬਲੀ।
ਹੂੰ।
ਕੋਈ ਨਾ, ਤੈਨੂੰ ਮੈਂ ਨਾ ਘਿਓ ਦਾ ਪੀਪਾ ਲਿਆ ਕੇ ਦਊ, ਪੱਟ ਮਾਰੇ ਜੇ ਕਮਜ਼ੋਰ ਹੈ।
ਪੱਟ ਮੇਰੇ ਤਕੜੇ ਆ ਪੂਰੇ।
ਹੈਂ?
ਹੂੰ।
ਕਮਜ਼ੋਰ ਨੇ ਮੈਂ ਨਾੜਾ।
ਨਾ ਨਾ, ਅੰਬੇ ਵਾਲੇ ਆ ਮੇਰੇ ਪੱਟ, ਅੰਬੇ ਵਾਲੇ।
ਨਾੜਾਂ ਦਿਸੀ ਜਾਂਦੀਆਂ।
ਨਾੜਾਂ ਤਾਂ ਫਿਰ ਐਂ ਭਲਵਾਨਾਂ ਦੀਆਂ ਹੀ ਦਿਖਦੀਆਂ ਹੁੰਦੀਆਂ।
ਡੰਡ ਬੈਠ ਕੇ ਮਾਰਿਆ ਕਰ।
ਡੰਡ ਮੈਂ 100 ਮਾਰ ਦੇਣਾ, ਮਾਰ ਕੇ ਦਿਖਾਵਾਂ?
ਸੌ?
100।
ਆ ਬਾਹਰ ਫਿਰ ਇੰਨੇ ਮੈਂ ਰੋਟੀ ਐ ਕਰ, ਜਿੰਨੀਆਂ ਮੈਂ ਰੋਟੀ ਦੀਆਂ ਬੁਰਕੀਆਂ ਖਾਊਂ ਉਨੀਆਂ ਮਾਰ ਕੇ ਦਿਖਾ।
ਹਾਂ। ਦੋ ਦੋ ਤਾਂ ਮੈਂ ਹੁਣੀ, ਦੋ ਤਾਂ ਹੁਣੀ ਮਾਰ ਕੇ ਦਿਖਾ ਦਿੰਦਾ। ਐ ਨੀ ਉਹ ਮੈਂ ਥੱਕਿਆ ਵੀ ਆਇਆ ਕਬੱਡੀ ਖੇਡ ਕੇ। ਦੋ ਤੈਨੂੰ ਲਾ ਕੇ ਦਿਖਾ।
ਮਾਰ ਕੇ ਦਿਖਾ ਦੋ ਮਾਰ।
ਹਾਂ।
ਅੱਛਾ।
ਐਵੇਂ।
ਅੱਛਾ।
ਹੋਰ ਭੀਜੀ ਹੋਰਾਂ ਨੇ ਅੱਜ ਨਲੀ ਕਰਤੀ ਮੇਰੇ ਬਾਪੂ ਦਾ, ਜੂੜੀ ਖੋਲਤੀ ਸੀ ਉਹਨਾਂ ਨੇ।
ਬਾਪ ਜੋੜੀ ਕਮੇ
ਉਹ ਕਰ ਦਿੰਦੇ ਆ।
ਭੈਣ ਦਾ ਜਰਾ ਤੂੰ ਪਹਿਲੇ ਛਾ ਲਿਆ ਕਰ।
ਹਥਿਆਰ ਨਹੀਂ, ਫਿਰ ਮੈਂ ਉੱਥੇ ਨਾਈ ਕੋਲੇ ਬੰਨ ਕੇ ਆਇਆ ਮਸਾਂ।
ਤੈਨੂੰ ਮੈਂ ਨਾ ਦੋ ਦੋ ਸਿਖਾਊਂ ਕਰਕੇ।
ਹੂੰ।
ਮਤਲੀ ਪੇਟ ਹੁੰਦਾ ਹੈ, ਅੱਡੋ ਅੱਡ ਦੋ ਹੁੰਦੇ ਆ, ਕੈਂਚੀ ਮਾਰਨ ਦਾ ਜਾਂ ਗੁੱਟ ਫੜਨ ਦਾ।
ਫਿਰ ਸਵੇਰੇ ਉੱਠ ਜੀਂਦਾ ਆ ਟਾਈਮ ਨਾਲ।
ਤੇ ਤੈਨੂੰ ਮੈਂ ਖੜਾ ਕੇ ਲਊ।
ਪੱਕਾ?
ਪੱਕਾ।
ਕਿੱਥੇ?
ਗਰਾਊਂਡ 'ਚ ਚੱਲਾਂਗੇ।
ਇੱਥੇ ਆਪਣੇ?
ਹਾਂ, ਆਪਣੇ ਖੇਤ ਪੱਥਰ ਦਾ ਬਹਾਨ ਬੇਲਾ ਉਹਦੇ ਚ ਬਾਗ ਚੱਲਾਂਗੇ।
ਬਾਹਰ ਨਹੀਂ, ਫਿਰ ਉਹਨੂੰ ਸੁਹਾਗਾ ਸੂ ਆ ਟਰੈਕਟਰ ਲੈ ਕੇ ਜਾ ਕੇ।
ਹਾਂ, ਟਰੈਕਟਰ ਲੈ ਚੱਲੂ।
ਹਾਂ, ਮੈਂ ਸੁਹਾਗੇ ਤੇ ਬੈਠੂੰ ਪਿੱਛੇ।
ਹਾਂ।
ਬਾਈ ਨਹੀਂ, ਕੋਈ ਨਾ ਬੋਰੀ ਨਾਲ ਲਿਆਵਾਂਗੇ।
ਹਾਂ ਠੀਕ ਆ, ਤੂੰ ਰੋਟੀ ਖਾ ਲਾ ਹੁਣ ਦਵਾ ਦਵਾ।
ਹਾਂ। ਨਾ ਖਾਈ ਜਾਣਾ ਮੈਂ ਭੈਣ ਚੋਦ ਠੰਡੀਆਂ ਰੋਟੀਆਂ ਤੈਨੂੰ
ਠੰਡੀ ਨੂੰ ਗਰਮ ਤਾਂ ਪਈ ਹੈਗੀ।
ਘਰੋਂ ਕੱਢਣ ਨੂੰ ਫਿਰਦੇ ਹੋ।
ਮੈਂ ਨਹੀਂ, ਮੇਰਾ ਉਹ ਕਹਿੰਦਾ ਸੀ ਬਾਪੂ ਕਹਿੰਦਾ।
ਹੂੰ। ਅੱਛਾ, ਕੀ ਕਹਿੰਦਾ ਉਹ?
ਕਹਿੰਦਾ ਇਹਨੂੰ ਰਗੜਾਂਗੇ ਕਹਿੰਦਾ ਆਪਾਂ।
ਹਾਂ।
ਕਹਿੰਦਾ ਤੂੰ ਉਹਨੂੰ ਬਰਿਆ ਕੇ ਰੱਖਿਆ ਕਰ।
ਐਂ ਕਹਿੰਦਾ ਸੀ?
ਹੂੰ।
ਕੋਈ ਨਾ, ਮੇਰੇ ਸਾਲੇ ਨੂੰ ਅੜਨ ਦੇ।
ਮੈਂ ਤੇਰੀ ਇੱਕ ਵੀ ਨੀ ਉਹਨੂੰ ਗੱਲ ਦੱਸਦਾ।
ਮੇਰੇ ਕੋਲੇ ਤਾਂ ਘੱਟ ਵੱਧ ਹੀ ਆਉਂਦਾ ਹੈ।
ਨਹੀਂ, ਉਹ ਕਹਿੰਦਾ ਮੈਂ ਅੱਜ ਕੀਤਾ ਉਹਨੂੰ ਪਾਣੀ ਕਰਕੇ ਕੀਤਾ ਸੀ ਗਰਮ, ਕਹਿੰਦਾ ਨਹਾ ਲਾ।
ਬੋਲ ਕੇ ਨਹੀਂ ਰਾਜੀ।
ਕਿਉਂ?
ਆਹ, ਮੋਹ ਘੱਟ ਗਿਆ ਅੱਜ ਕੱਲ੍ਹ, ਭਾਈਆਂ ਦਾ ਮੋਹ ਰਿਹਾ ਨਹੀਂ, ਬਗਾਨਾ ਬੰਦਾ ਕੰਮ ਆ ਜਾਂਦਾ।
ਅੱਛਾ।
ਜ਼ਮਾਨਾ ਇਹ ਜਿਹਾ ਗਿਆ।
ਮੈਂ ਸੁਣਿਆ ਛੋਟੇ ਹੁੰਦੇ ਤਾਂ ਤੁਸੀਂ ਬੜਾ ਉਹ ਕਰਦੇ ਸੀਗੇ।
ਉਹ ਪਹਿਲਾਂ ਬਸ ਮਛਲੀ ਉਦੋਂ ਲਿਹਾਜ਼ ਬੜੀ ਮੋਹ ਪਿਆਰ ਸੀ।
ਹੂੰ। ਇੱਕ ਮੈਨੂੰ ਐਂ ਕਰੀ, ਮੈਨੂੰ ਲੰਗੋਟ ਸਮਾ ਦੇ।
ਹਾਂ,
ਹਾਂ, ਦਰਜੀ ਕੋਲੋਂ।
ਘਰੇ ਬਣਾ ਦੂੰ ਮੈਂ।
ਘਰੇ ਨਹੀਂ, ਉਹਦਾ ਤੂੰ ਐਂ ਘੁੱਟੀ ਜਾਊਗਾ ਫਿਰ ਮੇਰਾ ਸਮਾਨ ਸਾਰਾ।
ਨਾ ਨਾ, ਵਧੀਆ ਪੋਲਾ ਰਹੂ, ਵਿੱਚ ਰੂਹ ਪਾ ਦਿਆਂਗੇ।
ਨਾ ਨਾ, ਰੂੰ ਨਹੀਂ, ਰੂੰ ਡਾਇਪਰ ਥੋੜੀ ਬਣਾਉਣੇ ਆ, ਲੰਗੋਟ ਮੱਲਾਂ ਵਾਲਾ।
ਹੂੰ। ਹੋਰ? ਅੱਛਾ, ਲਗੋਟ
ਹਾਂ, ਉਹ ਕਿਹੜਾ ਐਂ ਜਿਹਾ ਐਂ ਖਿੱਚਦੇ ਵੀ ਹੁੰਦੇ ਆ।
ਉਹ ਬਣਾ ਦਿਆਂਗੇ ਆਪਾਂ, ਕੋਈ ਨਾ।
ਹੂੰ। ਕਦੋਂ ਖਾ ਲਏਗਾ ਹੁਣ ਰੋਟੀ ਫਿਰ?
ਖਾਈ ਜਾਂਦਾ ਮੈਂ ਤਾਂ।
ਮੈਂ ਤਾਂ ਜਾਨਾ ਫਿਰ, ਮੈਂ ਤਾਂ ਸੌਂਦਾ।
ਕਿੱਧਰ? ਮੇਰੇ ਕੋਲੇ ਪਾਇਆ, ਉਹਦੇ ਕੋਲੇ ਕਰਾਨੇ ਕੋਲੇ ਕੀ ਆ?
ਮੈਂ ਤਾਂ ਨਾ ਪੱਗ ਬੰਨਿਆ ਕਰੂ ਕੱਲ ਤੋਂ।
ਨਾ ਨਾ, ਮੇਰੇ ਕੋਲੇ ਪਾਇਆ।
ਮੈਂ ਪਟਕਾ ਖੋਲਦਾ, ਮੈਂ ਤਾਂ ਚੱਲਿਆ ਗਾ।
ਉਹ ਕਾਂ ਨੂੰ ਜੱਟ ਮੇਰੀ ਗੱਲ ਮੰਨ ਜਾ।
ਨਾ, ਮੈਂ ਨਹੀਂ ਸੌਂਦਾ ਤੇਰੇ ਕੋਲ।
ਹੈਂ?
ਨਾ, ਤੂੰ ਵੀ ਖਰਚੀ ਜਾਂਦਾ।
ਨਾ ਨਾ, ਮੈਂ ਕਿਹੜਾ ਸੱਚੀ ਆ।
ਬਾਬੇ ਮੱਘਰ ਵਾ ਗਿਆ।
ਨਾ ਨਾ।
ਮੈਂ ਨਹੀਂ ਆ, ਭਾਂਡੇ ਇੱਥੇ ਹੀ ਰੱਖ ਦੀ। ਮੈਂ ਨਹੀਂ, ਨਾ ਨਾ ਨਾ, ਚੱਲਿਆ ਮੈਂ ਤਾਂ ਸੌਣਾ ਜਾ ਕੇ।
ਉਹ ਆ ਜਾ। ਹੈਂ?
ਹਾਂ।
ਉਹ ਭਾਗ ਜਾ ਫਿਰ।
ਓਏ ਮੁਕੰਦ,
ਉਹ ਹਾਂ,
ਕਿਵੇਂ ਆ?
ਕੌਣ ਆ ਉਹ? ਉਹ ਮੱਗਰਾ ਕੰਜਰ ਦਾ ਤੂੰ ਆ ਇੱਕ ਬੜੇ ਹੋਏ ਆ ਇੱਕ ਬੜੇ ਕਿਵੇਂ ਗੇੜਾ ਮਾਰਿਆ?
ਮੱਘਰ ਹਾਂ। ਹੋਰ? ਓ ਯਾਰ, ਜਰਦਾ ਮੁੱਕਿਆ ਪਿਆ, ਦੁਕਾਨਾਂ ਬੰਦ ਆ ਯਾਰ।
ਉਹ ਮੈਂ ਤਾਂ ਰੋਟੀ ਜਿਹੀ ਖਾਈ ਜਾਂਦਾ ਸੀ।
ਐਸ ਟਾਈਮ ਰੋਟੀ?
ਹੋਰ ਜਰਾ ਇਸ ਵੇਲੇ ਦਿੰਦੇ ਭਾਈ ਯਾਰ।
ਉਹ ਵੀ ਠੰਡੀਆਂ ਪਤੰਦਰਾ।
ਉਹ ਟੋਟਾ ਫੜਾ ਕੇ ਗਿਆ ਮੈਨੂੰ ਰੋਟੀ ਦੀ ਮਿਹਨਤ ਹੀ ਨਹੀਂ ਸੀ ਬਣਾ ਅੱਜ ਦੇਣਗੇ।
ਅੱਛਾ ਯਾਰ, ਮੈਂ ਲਾ ਲਾਂ ਇੱਕ ਬੁਰਕੀ ਬਾਅਦ।
ਤੂੰ ਵੀ ਭਾਈ ਚੋਦਾ ਭੁੱਖਾ ਹੀ ਫਿਰਦਾ ਮੇਰੇ ਵਾਂਗੂ ਘਰੋਂ ਕੱਢਿਆ।
ਓ ਭੈਣ, ਹੋਰ ਨਾ।
ਆਲਾ ਟੁਕੜਾ ਬਚੀ ਆ ਉਹ ਤਾਂ।
ਆਏ ਹਾਏ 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 ਹਾਏ।
ਜਰਾ ਹਲਕਾ ਹੀ ਹੋ ਗਿਆ ਹੁਣ ਸਾਰੂ।
ਉਹ ਪੈਗ ਲਾ ਕੇ ਆਇਆ ਸੀ, ਮੂੰਹ ਕੌੜਾ ਸੀ ਤਾਂ ਕਰਕੇ।
ਐਸੇ ਬੜੇ ਕੰਜਰ ਦਾ ਪੈਕ।
ਉਹ ਰਾਤ ਨੂੰ ਹੀ ਲਾਉਂਦੇ ਹੁੰਦੇ, ਦਿਨੇ ਥੋੜਾ ਲਾਉਂਦੇ ਹੁੰਦੇ।
ਅਰੇ ਤੂੰ ਹੀ ਦਾਰੂ ਦਾ ਪੈ ਕੇ ਪੈ ਗਿਆ।
ਕੀ ਕਰੀਏ, ਹੱਡ ਪੈਰ ਦੁਖਦੇ ਆ।
ਹਾਂ, ਠੀਕ ਆ ਗੱਲ।
ਤੇਰੇ ਨੀ ਦੁਖਦੇ?
ਠੀਕ ਆ ਯਾਰ, ਦਾਰੂ ਪੀਤੀ ਤੂੜੀ ਖਾ ਜੇ ਮੈਂ ਸਾਰੀ।
ਨਾ ਨਾ।
ਰੋਟੀ ਕੀ ਛੱਡਦਾ ਤੂੰ? ਛੋਟੀ ਬੁਰਕੀ ਵਾਲਾ ਗੱਲ ਚੱਲਦੀ, ਮੁੜ ਕੇ ਮੁੱਕੀਆਂ ਮਰਵਾਈ ਜਾਏਗਾ ਤਾਂ ਉੱਥੇ।
ਨਾ ਮੁਕੰਦ।
ਨਾ ਮਕੰਦ।
ਤੂੰ ਕਿਵੇਂ ਟੱਪਿਆ? ਉਹ ਬਾਹਰ ਤਾਂ ਬੰਦ ਸੀ ਕੰਜਰ ਜਿਹਾ।
ਖੁੱਲਾ ਪਿਆ ਸੀ ਪੁਰਾਣਾ।
ਹੈਂ?
ਕਿਹਨੇ ਬਾਹਰ ਬੰਦ ਕੀਤਾ?
ਮੇਰਾ ਸਾਲਾ ਤੋਤਾ ਖੋਲ ਗਿਆ ਉੱਪਰ ਦੇ ਜਾਂਦਾ, ਉਹ ਬੜਾ ਸ਼ੈਤਾਨ ਹੈ ਜਵਾਕ ਜਾਂ ਕੱਛ ਦੀ ਵਾਲਾ।
ਅੱਛਾ।
ਹੋਰ ਜਦ ਇਹ ਲੁੱਚਾ ਨਹੀਂ, ਕਬੱਡੀ ਖੇਡਦਾ ਮੁੰਡਾ, ਉਹ ਤਾਂ ਸਿਆਣਾ ਬਣ ਗਿਆ।
ਉਹ ਵੀ ਲੁੱਚਾ ਪਿਆ ਹੈ ਨਾ। ਅੱਛਾ।
ਪਾਣੀ ਪੀ ਲੈ ਬਈ, ਬੁਰਕੀ ਨਾ ਦੇ।
ਨਾ ਬਸ, ਬੁਰਕੀ ਕਿਹੜੀ ਜੜਨੀ ਆ ਹੁਣ ਪੀਤੀ ਚ। ਤੇ ਐਂ ਕਰ, ਮੈਨੂੰ ਜਰਦਾ ਦੇ ਯਾਰ।
ਹਾਂ।
ਹੈਗਾ ਜਰਦਾ ਤੇਰੇ ਕੋਲ?
ਲੈ ਯਾਰ, ਜਰਦੇ ਬਿਨਾਂ ਟੱਟੀ ਨਹੀਂ ਆਉਂਦੀ ਤੈਨੂੰ?
ਟੱਟੀ ਤੇ ਕੀ, ਕੁਛ ਵੀ ਨਹੀਂ ਆਉਂਦਾ। ਜਰਦਾ ਹੈਗਾ ਦੇ ਦੇ। ਅੱਧੀ ਰਾਤ ਤੇ ਮੱਥਾ ਮਾਰ ਤੇਰੇ ਕੋਲ ਕਿਉਂ ਆਉਂਦਾ ਮੈਂ?
ਜਰਦੇ ਪਿੱਛੇ ਮਰਿਆ।
ਹੋਰ।
ਨਾ ਜਰਦਾ ਤਾਂ ਲਾ ਲਾ, ਜਵਾਬ ਨਹੀਂ ਦਿੰਦਾ ਜਦੋਂ ਗੇਟ 'ਤੇ ਆ ਗਿਆ। ਬਾਹਲੀ ਵੱਡੀ ਗੱਲ ਤੇ ਆ ਗਿਆ, ਹੁਣ ਦੇਣੀ ਪਊ ਤੇ ਚੀਜ਼ ਹੈ।
ਲੈਣਾ ਹੀ ਪੈਣਾ।
ਲੈ ਲੈ।
ਯਾਰੀ ਵੀ ਹੈਗੀ ਆਪਣੀ ਫਿਰ।
ਯਾਰੀ ਤਾਂ ਹੈ। ਇਹ ਤਾਂ ਠੀਕ ਹੈ।
ਤੈਨੂੰ ਅੱਧੀ ਰਾਤ ਰੋਟੀਆਂ ਦਿੰਦੇ ਆ ਯਾਰ।
ਉਹ ਹੋਰ ਯਾਰ, ਔਖਾ ਵਾਲਾ ਪੈਸੇ ਦਾ ਮੇਰਾ ਤਾਂ ਆਪਣੇ ਮਗਰਾ।
ਤੇਰਾ ਮੁੰਡਾ ਭੈਣ ਦਾ ਯਾਰ ਬਾਹਲੀਆਂ ਗੱਲਾਂ ਮਾਰਦਾ ਯਾਰ।
ਉਹ ਤਾਂ ਵਾਲਾ ਬਈ ਤਾਨ ਵਾਲਾ ਕੰਜਰ।
ਹੈਂ? ਸ਼ੈਤਾਨ ਕੀ, ਉਹ ਤਾਂ ਭੈਣ ਚ ਤੇ ਜ਼ਮੀਨ ਨੱਪਣ ਨੂੰ ਫਿਰਦਾ।
ਮੈਂ ਤਾਂ ਇਹਨੂੰ ਕਿਹਾ ਸੀਗਾ ਆਪਣੇ ਤੋਤੇ ਨੂੰ, ਮੈਂ ਕਿਹਾ ਤੂੰ ਮੇਰੀ ਗੋਦ ਪੈ ਜਾ, ਗਰਦਿਆਲ ਕੋਲੇ ਕੀ ਭਾਲਦਾ?
ਹੂੰ। ਹਾਂ। ਹਾਂ।
ਤੈਨੂੰ ਘਿਓ ਦਾ ਪੀਪਾ ਲਿਆ ਕੇ ਦੂੰ ਮੈਂ ਕਿਹਾ।
ਹਾਂ।
ਕਬੱਡੀ ਖੇਡਣ ਲੱਗ ਗਿਆ ਹੁਣ ਤਾਂ।
ਅੱਛਾ।
ਹੋਰ।
ਅੱਜ ਮੈਂ ਦੇਖਿਆ ਸੀ, ਖੇਡੀ ਜਾਂਦੇ ਸੀ ਵਾਹਵਾ ਯਾਰ।
ਖੇਡੀ ਜਾਂਦਾ ਸੀ।
ਹਾਂ, ਵਾਹਵਾ ਰੌਣਕ ਲੱਗ ਰਹੀ ਹੈ।
ਵਧੀਆ ਖੇਡਦਾ ਹੈ।
ਹਾਂ, ਗਰਾਊਂਡ 'ਚ ਵਾਹਵਾ ਰੌਣਕ ਲੱਗ ਰਹੀ ਹੈ।
ਅੱਛਾ।
ਹੂੰ।
ਚਲੋ ਚੰਗੀ ਗੱਲ ਹੈ ਚਲੋ।
ਖੇਡ ਬਾਹਲੇ। ਹਾਂ।
ਚੰਗੀ ਗੱਲ।
ਹੋਰ ਤੇ ਮੈਂ ਐਂ ਕਰਦਾ, ਤੇਰਾ ਰਿਸ਼ਤਾ ਨਾ ਕਰਾ ਦਾਂ।
ਹਾਂ। ਰਿਸ਼ਤਾ?
ਹਾਂ।
ਸੌ ਖਾਓ।
ਹਾਂ।
ਫਿਰ ਤਾਂ ਮੇਰਾ।